ਅੱਜ ਇਹ ਕਾਰਵਾਈ ਹੋਈ ਆ। ਹਰ 3 ਸਾਲ ਤੋਂ ਲੋਕ ਮੇਰੇ ਦਫ਼ਤਰ ਦੇ ਵਿੱਚ ਉਹ ਮਾਵਾਂ ਆ ਕੇ ਰੋਕੀਆਂ ਰੋਈਆਂ ਨੇ ਕਿ ਇੱਥੋਂ ਨਸ਼ਾ ਵਿਕਦਾ। ਉਹਨਾਂ ਨੂੰ ਹਰ ਦਿਨ ਅਸੀਂ ਇਹ ਗੱਲ ਕਹਿੰਦੇ ਆ, ਜਾਂ ਤਾਂ ਸਾਡਾ ਹਲਕਾ ਛੱਡ ਦਿਓ ਜਾਂ ਇਹ ਧੰਦਾ ਬੰਦ ਕਰ ਦਿਓ, ਕਿਉਂਕਿ ਅਸੀਂ ਅੱਜ ਤੋਂ ਬਾਅਦ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਇਹ ਸਾਫ਼ ਔਰ ਸਪਸ਼ਟ ਸੰਦੇਸ਼ ਹੈ ਕਿ ਅਸੀਂ Punjab ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ।
ਇਹਦਾ ਨਾਮ ਸਤਨਾਮ ਸਿੰਘ ਲਵਲੀ ਹੈ। ਇਹ 6-7 ਮੁਕੱਦਮੇ ਇਹਦੇ ਖਿਲਾਫ ਹੈਗੇ ਨੇ, ਜਿਨ੍ਹਾਂ ਵਿੱਚ ਕਈ ਮੁਕੱਦਮੇ ਸਜ਼ਾ ਯਾਫਤਾ ਵੀ ਹੈਗਾ ਇਹ।
ਅੱਜ ਇਹ ਕਾਰਵਾਈ ਹੋਈ ਆ। ਹਰ 3 ਸਾਲ ਤੋਂ ਲੋਕ ਮੇਰੇ ਦਫ਼ਤਰ ਦੇ ਵਿੱਚ ਉਹ ਮਾਵਾਂ ਆ ਕੇ ਰੋਕੀਆਂ ਰੋਈਆਂ ਨੇ ਕਿ ਇੱਥੋਂ ਨਸ਼ਾ ਵਿਕਦਾ।
ਜੀ ਮੈਡਮ, ਕਾਤੋਂ ਇਹ ਨਸ਼ਾ ਵੇਚ ਰਿਹਾ ਸੀਗਾ?
ਇਹ ਜਦੋਂ ਦੀ ਇਹਨਾਂ ਦੀ ਦੁਕਾਨ ਖੁੱਲੀ ਆ ਉਸ ਟਾਈਮ, ਕਿਉਂਕਿ ਇੱਥੋਂ ਲਗਭਗ 10-12 ਸਾਲ ਤੋਂ ਇਹਨਾਂ ਦਾ ਇਹੀ ਕੰਮ ਹੈ।
ਕਿੰਨਾ ਸਮਾਂ ਹੋ ਗਿਆ? ਤੇ ਕਿੰਨੇ ਕੁ ਪਰਚੇ ਇੱਥੇ ਹੋਏ ਹੋਏ ਆ?
ਇਹਨਾਂ ਦੇ 7 ਤੋਂ 8 ਪਰਚੇ ਪਹਿਲਾਂ ਚੱਲ ਰਹੇ ਨੇ।
ਤੇ ਹੁਣ ਮੈਡਮ ਇਹ ਡਿਮੋਲਿਸ਼ ਕੀਤੀ ਜਾ ਰਹੀ ਬਿਲਡਿੰਗ, ਉਹ ਲਗਾਤਾਰ ਕਿਹਾ ਜਾ ਰਿਹਾ, ਉਹਨਾਂ ਨੂੰ ਵੀ ਚੇਤਾਵਨੀ ਹੈ ਜਿਹੜੇ ਹਜੇ ਵੀ ਵੇਚ ਰਹੇ ਨੇ।
ਉਹਨਾਂ ਨੂੰ ਹਰ ਦਿਨ ਅਸੀਂ ਇਹ ਗੱਲ ਕਹਿੰਦੇ ਆ, ਜਾਂ ਤਾਂ ਸਾਡਾ ਹਲਕਾ ਛੱਡ ਦਿਓ ਜਾਂ ਇਹ ਧੰਦਾ ਬੰਦ ਕਰ ਦਿਓ, ਕਿਉਂਕਿ ਅਸੀਂ ਅੱਜ ਤੋਂ ਬਾਅਦ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਇਹ ਸਾਫ਼ ਔਰ ਸਪਸ਼ਟ ਸੰਦੇਸ਼ ਹੈ ਕਿ ਅਸੀਂ Punjab ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ, Punjab ਨੂੰ ਰੰਗਲਾ Punjab ਬਣਾਉਣਾ। ਤਾਂ ਹੀ ਰੰਗਲਾ Punjab ਹੋਏਗਾ ਜੇ ਮਾਵਾਂ ਦੇ ਪੁੱਤ ਬਚਣਗੇ।
ਤੇ ਮੈਡਮ, ਕਿੰਨੀ ਪ੍ਰਾਪਰਟੀ ਜਿਹੜੀ ਬਣਾਈ ਗਈ 2 ਨੰਬਰ ਦੀ, ਉਹ ਕਿੱਦਾਂ ਜ਼ਬਤ ਕੀਤੀ ਜਾਏਗੀ ਇਹਦੀ?
ਇਹਨਾਂ ਦੇ ਕੋਲ 12 ਕੋਠੀਆਂ ਨੇ ਤੇ ਜਿਹੜੇ ਵਿੱਚ ਇਹਨਾਂ ਦੀ ਬੇਟੀ ਦੇ ਨਾਂ ਤੇ ਵੀ ਆ ਔਰ ਇਹਨਾਂ ਦੀ ਵਾਈਫ ਦੇ ਨਾਂ ਤੇ ਵੀ ਹੈ, ਔਰ ਇੱਕ ਕੋਈ ਪੁਰਾਣਾ ਕਾਉਂਸਲਰ ਹੈ ਜਿਹੜਾ ਉਹ ਪੀਏ ਆ ਉਹਨਾਂ ਦਾ, ਉਹ ਵੀ ਇਹਨਾਂ ਦੇ ਨਾਲ ਇਸ ਧੰਦੇ ਦੇ ਵਿੱਚ ਸ਼ਾਮਲ ਹੈ।
ਠੀਕ ਹੈ ਜੀ।
ਮੈਡੀਕਲ ਸਟੋਰ ਤੇ ਕਾਰਵਾਈ ਹੋਗੀ ਜੀ, ਇਹਨਾਂ ਦੀ ਕਾਪੀਆਂ ਤੇ ਵੀ ਹੋਊਗੀ ਜੀ?
ਉਹੀ ਕਹਿ ਰਿਹਾ ਉਹਨਾਂ ਬਾਅਦ।
ਹਰ ਜਗ੍ਹਾ ਕਾਰਵਾਈ ਹੋਏਗੀ।
ਤੇ ਮੈਡਮ, ਕਿੰਨੇ ਮੈਡੀਕਲ ਸਟੋਰ ਨੇ ਉਰੇ, ਉਹਨਾਂ ਤੇ ਕਿੰਨਾ ਨੂੰ ਕਿਹੜੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਨੇ ਹੁਣ ਤੱਕ?
ਦੇਖੋ, ਨਸ਼ਾ ਹਰ ਉਸ ਬੰਦੇ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜਾ ਨਸ਼ਾ ਵੇਚਦਾ, ਕਿ ਇਹ ਨਸ਼ਾ ਵੇਚਣਾ ਬੰਦ ਕਰ ਦਿਓ, ਇਲਾਕਾ ਛੱਡ ਦਿਓ, ਇਹ ਧੰਦਾ ਬੰਦ ਕਰ ਦਿਓ।
ਤਰੀਕੇ ਨਾਲ ਵੇਚਿਆ ਜਾ ਰਿਹਾ।
ਤੁਹਾਡੇ ਸਾਹਮਣੇ ਆ, ਕਾਰਪੋਰੇਸ਼ਨ ਵਾਲੇ ਕਰ ਰਹੇ ਨੇ, ਇਸ ਤਾਂ ਨਾਲ ਆਏ ਆ।
ਭਾਈ, ਵਿੱਚ ਬਰਾਬਰ ਰੱਖਣਾ
ਸੁਖਵਿੰਦਰ ਕਿੱਥੋਂ ਆਇਆ? ਤੇ ਅਸੀਂ ਜਿਹੜੀ
ਨੀਚੇ ਰੱਖ ਵੀਰੇ, ਨੀਚੇ ਵੀਰੇ।
ਜੀ ਸਰ।
ਕਾਰਪੋਰੇਸ਼ਨ ਦੇ ਅਧਿਕਾਰੀ ਆਏ ਨੇ, ਅਸੀਂ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾ ਰਹੇ ਹਾਂ। ਜੋ ਵੀ ਵਾਇਲੇਸ਼ਨ ਹੈ, ਜਿੱਦਾਂ ਵੀ ਹੈਗਾ, ਉਹਦੇ ਬਾਰੇ ਉਹ ਦੱਸਣਗੇ।
ਭਾਈ, ਇਦਾਂ ਨਾ ਕਰ
ਬਾਕੀ ਜਿਹੜਾ ਇਹ ਸਤਨਾਮ ਸਿੰਘ ਹੈਗਾ, ਇਹਦਾ ਨਾਮ ਸਤਨਾਮ ਸਿੰਘ ਲਵਲੀ ਹੈ। ਇਹ 6-7 ਮੁਕੱਦਮੇ ਇਹਦੇ ਖਿਲਾਫ ਹੈਗੇ ਨੇ, ਜਿਨ੍ਹਾਂ ਵਿੱਚ ਕਈ ਮੁਕੱਦਮੇ ਸਜ਼ਾ ਯਾਫਤਾ ਵੀ ਹੈਗਾ ਇਹ। ਤੇ ਬਾਕੀ ਕਾਰਵਾਈ ਬਾਰੇ ਜੋ ਹੈਗਾ ਉਹ ਤੁਹਾਨੂੰ ਕਰ।
ਸਰ, ਕਿੰਨੇ ਸਮੇਂ ਤੋਂ ਇਹ ਸ਼ਖਸ ਨਸ਼ਾ ਵੇਚਦਾ ਸੀ?
ਇਹ ਤਕਰੀਬਨ ਜਿਹੜੇ ਇਹਦੇ ਰਜਿਸਟ੍ਰੇਸ਼ਨ ਹੈਗੀ ਆ 2015-16 ਤੋਂ ਲੱਗਿਆ ਹੋਇਆ ਇਹ, ਤੇ ਹੁਣ ਤੱਕ ਤਾਂ ਇਹਦਾ ਲਗਾਤਾਰ ਚੱਲਿਆ ਆ ਰਿਹਾ।
ਸਰ, ਇਹੀ ਦੁਕਾਨ ਹੈ ਜਿੱਥੇ ਵੇਚਿਆ ਜਾ ਰਿਹਾ, ਇਸ ਤੋਂ ਇਲਾਵਾ ਹੋਰ ਵੀ ਦੁਕਾਨਾਂ ਹੈਗੀਆਂ?
ਪਰਲੇ ਪਾਸੇ ਕਰ ਲੈ, ਸਾਰੇ ਆਣਗੇ।
ਇਹਦੇ ਬਾਰੇ ਬਿਲਕੁਲ ਜੋ ਵੀ ਏਰੀਆ ਹੈਗਾ ਇਹਦਾ ਨੌਲੇਜ ਚੱਲਦਾ, ਬਿਲਕੁਲ ਤੁਹਾਨੂੰ ਪਤਾ ਹੀ ਹੈ ਸਾਰਾ।
ਉਹ ਪਰਲੇ ਪਾਸੇ ਕਰ ਲੈ, ਸਾਰੇ ਆਣਗੇ।
ਤੇ ਉਹ ਕਾਰਵਾਈ ਹੋ ਰਹੀ ਆ, ਤੇ ਅੱਗੋਂ ਵੀ ਇਹ ਜਿਹੜੇ ਨਸ਼ਿਆਂ ਵਿਰੁੱਧ ਯੁੱਧ ਆ ਜਿਹੜਾ ਇਵੇਂ ਜਾਰੀ ਰਹੂਗਾ।
ਕਾਰਵਾਈ ਸਰ ਇੱਥੇ ਕੀਤੀ ਜਾਊਗੀ?
ਤੇ ਸਰ ਦੇਖੀ ਜਾ
ਵੀ ਕੀਤੀ ਜਾਊਗੀ ਇਹਨਾਂ ਦੀ।
ਉਹ ਦੇਖਦੇ ਆ, ਅੱਗੇ ਦੇਖਦੇ ਆ ਕਾਰਪੋਰੇਸ਼ਨ।
ਸਰ, ਕੈਮਰਾ ਵੇਖ। ਸਰ, ਕਿੰਨੇ ਕੁ ਮੈਡੀਕਲ ਸਰ ਨਸ਼ਾ ਵੇਚਦੇ ਨੇ ਉਰੇ, ਕਿੰਨੇ ਕੁ ਉਹਨਾਂ
ਇਹ 2015 ਤੋਂ 14-15 ਤੋਂ ਲੱਗਿਆ ਹੈ, 16 ਤੋਂ
ਸਰ, ਹੋਰ ਕਿੰਨੇ ਕੁ ਮੈਡੀਕਲ ਨਸ਼ਾ ਵੇਚਦੇ ਆ?
ਹੋਰ ਕਾਫੀ ਹੈਗੇ ਨੇ, ਜਿਵੇਂ ਜਿਵੇਂ ਆਊਗਾ ਤੁਹਾਡੇ ਕੋਲ ਸਾਹਮਣੇ ਆਉਂਦਾ ਜਾਏਗਾ।
ਸਰ, ਇੱਕ ਸੋਨੀ ਨਾਂ ਦਾ ਮੈਡੀਕਲ ਸਟੋਰ ਹੈਗਾ, ਹੁਣ ਵੀ ਨਸ਼ਾ ਵੇਚ ਰਿਹਾ ਹੁਣ ਸ਼ਰੇਆਮ ਸਰ ਉਹ।
ਉਹਦੇ ਬਾਰੇ ਵੀ ਦੇਖ ਲਾਂਗੇ ਸਰ,
ਅੱਛਾ ਜੀ।
ਸਰ, ਇਹ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਹੁਣ?
ਉਹਦੇ ਬਾਰੇ ਮੈਂ ਹਾਲੇ ਕੋਈ। ਬਿਲਕੁਲ ਜੀ, ਜੋ ਵਾਇਲੇਸ਼ਨ ਹੈਗੀ ਆ ਉਹਨੂੰ ਸਾਰੀ ਡਿਮੋਲਿਸ਼ ਕਰਾਂਗੇ।
ਠੀਕ ਹੈ ਸਰ।